ਇਹਨਾਂ ਦੀ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਹੁਕਮ ਐਂਡ ਸਾਹ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਰੂਲਰ ਦੀਆਂ ਹਦਾਇਤਾਂ ਦੇ ਉੱਤੇ ਡੀਐਸਪੀ ਟਾਰੀ ਤੇ ਐਸਐਚਓ ਕੋਲ ਡਾਣਾ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਇੱਕ ਮੁਕੱਦਮਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/24 ਨੂੰ ਜਿਹਦੇ ਵਿੱਚ ਜਿਹੜਾ ਹੈਗਾ ਰੋਸ਼ਨ ਸਿੰਘ ਰੋਚੀ ਨਾਮ ਦਾ ਜਿਹੜਾ ወਲਜੰਸੀ ਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਕੋਲੋਂ ਅੱਧਾ ਕਿਲੋ ਹਿਰੋਨ ਜਿਹੜੀ ਉਹ ਬਰਾਮਦ ਹੋਈ ਸੀਗੀ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਇਹ ਜਿਹੜੀ ਹਿਰੋਨ ਹੈਗੀ ਆ ਇਹ ਮੈਂ ਜਿਹੜਾ ਗੁਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰੇਂਡਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਹੈਗਾ ਉਹਨੂੰ ਜਦੋਂ ਗ੍ਰਫਤਾਰ ਕੀਤਾ ਉਹਦੀ ਗ੍ਰਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ 1.5 ਕਿਲੋ ਹਿਰੋਇਨ ਤੇ 50000 ਰੁਪਏ ਜਿਹੜੀ ਡਰਗ ਮਣੀ ਉਹ ਬਰਾਮਦ ਹੋਈ ਉਦੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇਹ ਇੱਕ ਟੋਕਨ ਜਿਹੜਾ ਬਰਾਮਦ ਹੋਇਆ ਟੋਕਨ ਉਹ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨੂੰ ਇਹਨਾਂ ਨੂੰ ਬਾਹਰ ਇਹ ਪਹੁੰਚਾਉਂਦੇ ਸੀਗੇ ਟੋਕਨ ਦੇ ਉੱਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਫਰਦਰ ਪੁੱਛਗਿੱਛ ਦੇ ਵਿੱਚ ਇਹ ਜੀ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ ਇਹ ਇਹ ਜਿਹੜਾ ਅਸੀਂ ਹੁਣ ਤੁਸੀਂ ਗ੍ਰਫਤਾਰ ਕੀਤਾ ਜਿਹੜਾ ਸਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ ਇਹ ਨਮਕ ਮੰਡੀ ਦਾ ਰਹਿਣ ਵਾਲਾ ਕਰੀਆਨਿਆਂ ਦੀ ਦੁਕਾਨ ਕਰਦਾ ਹੈ ਮਜੀਦ ਪੰਡੀ ਦੇ ਵਿੱਚ ਤੇ ਉਹਦੇ ਆੜ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ ਤੇ ਇਹਦੇ ਕੋਲੋਂ ਜਿਹੜਾ 4537920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਬ੍ਰਾਂਡ ਕੀਤੀ ਹੈਗੀ ਆ ਔਰ ਇਹਨੂੰ ਜਿਹੜੀ ਦੀ ਗ੍ਰਫਤਾਰੀ ਪਈ ਹੈ ਇਸ ਮੁਕਦਮੇ ਦੇ ਵਿੱਚ ਔਰ ਇਹਨੂੰ ਜਿਹੜਾ ਫਰਦਕਾ ਕੋਰਟ ਚ ਪੇਸ਼ ਕਰਕੇ ਜਿਹੜਾ ਇਹਦਾ ਰਮਾਨ ਲੈ ਕੇ ਵੀ ਹੋਰ ਕਿਹੜੇ-ਕਿਹੜੇ ਡਰੱਗ ਸਮਕਰਰਾਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਹਰ ਭੇਜਦੇ ਸੀਗੇ ਉਹ ਅਜੇ ਫਰਦਕਾ ਇਨਵੈਸਟੀਗੇਸ਼ਨ ਜਿਹੜੀ ਉਹ ਗੋਇੰਗ ਆਉਣਾਈ ਸਰ ਇਸ ਦੇ ਵਿੱਚ ਇਹ ਦੱਸੋ ਕਿ ਇਹ ਜਿਹੜੀ ਹਵਾਲਾ ਪੈਸੇ ਪਾਕਿਸਤਾਨ ਰਮਾਨ ਲੈ ਕੇ ਫਰਦਰ ਪੁੱਛ ਕੇ ਜਿਹੜੀ ਆ ਉਹਦੇ ਦੀ ਕਰਾਂਗੇ ਜੀ ਇਹਦੀ ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਆ ਥਰੂ ਡਬਈ ਭੇਜਦਾ ਪਾਕਿਸਤਾਨ ਭੇਜਦਾ ਕਿੱਥੇ ਭੇਜਦਾ ਹਾਂਜੀ ਹਰੋਨ ਤਾਂ ਜਿਹੜੀ ਪਹਿਲਾਂ ਬੰਦੇ ਫੜੇ ਹੋਏ ਆ ਨਾ ਜੀ ਉਹ ਤਾਂ ਹਰੋਨ ਜਿਹੜੀ ਆ ਬਾਈ ਉੱਥੇ ਵਪਾਰੋਂ ਹੀ ਆਈ ਆ ਜੀ ਜੀ ਪਰ ਜਿਹੜਾ ਇਹ ਮੈਂ ਟਿਕਾਣਾ ਇਹ ਵੀ ਕੰਮ ਕਰਦਾ ਸੀ ਆਪਣਾ ਵਧੀਆ ਵੈਸੇ ਇਹ ਉਹ ਤਾਂ ਕਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਨਾ ਜੀ ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ ਇਹਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਅ ਐਸ ਪਰ ਲਾਅ ਜਿਹੜੀ ਚੀਜ਼ ਆਊਗੀ ਉਹ ਹਰ ਇੱਕ ਚੀਜ਼ ਜਿਹੜੀ ਉਹ ਫ੍ਰੀਜ਼ ਕੀਤੀ ਜਾਊਗੀ ਟੋਕਨ ਦਾ ਜਿਹੜਾ ਸੀ ਰੱਖਿਆ ਉਹ 10 ਦਿਨਾਂ ਨੂੰ ਹੁੰਦਾ ਜੀ 20 ਦਿਨਾਂ ਦੇ ਮੈਨੇਜ ਕਰਦੇ ਜੀ ਅਕਤੂਬਰ ਇਹਨੇ ਏਰੀਆ ਦੇ ਇਹਨਾਂ ਸੀ ਜਾਂ ਇਹਦੇ ਏਰੀਆ ਦੀ ਕੀ ਕੋਈ ਨਹੀਂ ਇਹ ਟੋਕਨ ਇਹ ਟੋਕਨ ਜਿਹੜਾ ਸੀਗਾ ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਦਾ ਏਰੀਆ ਵੀ ਇਹ ਕੱਲਾ ਹੀ ਬ੍ਰੀਡ ਕਰਦਾ ਸੀ ਜੀ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਸਰ ਇਹ ਫਰਜ਼ਰਾਂ ਦੇ ਪੁੱਛ ਕੇ ਜਾਰੀ ਹੈ ਜੀ ਇਹਦੇ ਕੋਲੋਂ ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਡਿਸਕਲੋਜ਼ ਕਰਾਂਗੇ ਸਰ ਇਹ ਗੱਲ ਵੀ ਡਰਗ ਐਡਿਕਟੀ ਹੈਗਾ ਜੀ ਸੌਰੀ ਇਹ ਕੋਈ ਡਰਗਸ ਨਹੀਂ ਹੈ ਜਾਂ ਕੋਈ ਨਸ਼ੇ ਦੀ ਆੜ ਦੇ ਵਿੱਚ ਹੈਗਾ ਨਹੀਂ ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਅਜੇ ਤਾਂ ਕੋਈ ਬਚਾਅ ਦੇ ਨਹੀਂ ਅਜੇ ਕੋਈ ਨਹੀਂ ਰਮਨ ਕੁਮਾਰ ਤੇ ਕੋਈ ਵੀ ਅਸੀਂ ਨਾਮ ਦੇ ਹੋਇਆ ਨਾ ਸਰ ਹਾਂਜੀ ਹਾਂਜੀ ਬਿਲਕੁਲ ਜੀ ਰਿਪੋਰਟ ਦੇ ਰਿਹਾ ਸਰ ਰਿਪੋਰਟ ਚ ਪੇਸ਼ ਅੱਜ ਕਰ ਰਹੇ ਆ ਜੀ ਠੀਕ ਹੈ ਜੀ